ਛੇਤੀ ਕਰ ਫਾਂਸੀ ਨੂੰ ਹੁਲਾਰਾ ਦੇ ਜਲਾਦਾ, ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ।
ਜੇ ਸਮੇਂ ਦੀਆਂ ਮਾੜੀਆਂ ਸਰਕਾਰਾਂ ਨਾ ਹੁੰਦੀਆਂ, ਅੱਜ ਬਾਰਡਰਾਂ ਉੱਤੇ ਕੰਡਿਆਂ ਵਾਲੀਆਂ ਤਾਰਾਂ ਨਾ ਹੁੰਦੀਆਂ, ਅੱਜ ਬਾਰਡਰਾਂ ਉੱਤੇ ਕੰਡਿਆਂ ਵਾਲੀਆਂ ਤਾਰਾਂ ਨਾ ਹੁੰਦੀਆਂ।
ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ, ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ, ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ।
ਤੁਸੀਂ ਵੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਹਾਂ ਤੁਹਾਡਾ ਆਪਣਾ ਬਲਿਹਾਰ ਸਿੰਘ ਲੇਰ। ਅੱਜ ਅਸੀਂ ਪਹੁੰਚੇ ਹਾਂ ਗੋਲਡਨ ਕਰੀ ਦੇ ਹਾਲ ਦੇ ਵਿੱਚ, ਕੈਂਟ ਸ਼ਹਿਰ ਵਿੱਚ। ਇੱਥੇ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮ ਨਾਲ ਸੰਬੰਧਿਤ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ, ਜੋ ਕਿ ਇੱਕ ਪੰਜਾਬੀ ਲਿਖਾਰੀ ਸਭਾ ਸਿਆਟਲ ਦਾ ਬਹੁਤ ਵਧੀਆ ਉਪਰਾਲਾ ਹੈ। ਆਓ ਵੇਖਦੇ ਹਾਂ ਅੰਦਰ।
ਜਿਹੜਾ ਅਸੀਂ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਕੁਝ ਇੱਕ ਸਵਾਲਾਂ ਦੇ ਰੂਪ ਦੇ ਵਿੱਚ ਸ਼ੁਰੂ ਕਰਾਂਗੀ ਕਿ ਕਿਹੋ ਜਿਹਾ ਸੀ ਭਗਤ ਸਿੰਘ? ਇੱਕ ਕ੍ਰਾਂਤੀਕਾਰੀ ਸੀ, ਭਾਰਤ ਦੀ ਆਜ਼ਾਦੀ ਦੀ ਲਹਿਰ ਦਾ ਨਾਇਕ ਜਾਂ ਘੁਲਾਟੀਆ ਸੀ, ਜਾਂ ਮਨੁੱਖਤਾ ਦੇ ਭਵਿੱਖ ਬਾਰੇ ਸੋਚਣ ਵਾਲਾ ਇੱਕ ਦੂਰ ਅੰਦੇਸ਼ੀ ਸੋਚ ਦਾ ਧਾਰਨੀ, ਜਿਸ ਨੇ ਦੇਸ਼ ਦੀ ਖਾਤਰ ਕੇਵਲ ਸਾਢੇ ਤੇਈ ਸਾਲਾਂ ਦੀ ਉਮਰ ਵਿੱਚ, ਭਰ ਜਵਾਨੀ ਦੀ ਉਮਰ ਵਿੱਚ ਫਾਂਸੀ ਦੇ ਫੰਦੇ ਨੂੰ ਖਿੜੇ ਮੱਥੇ ਤੇ ਚੁੰਮਿਆ ਤੇ ਸ਼ਹੀਦੀ ਦਾ ਜਾਮਾ ਪਹਿਨ ਲਿਆ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦਾ ਜਨਮ ਉਤਸਵ ਮਨਾ ਰਹੇ ਹਾਂ।
ਮੂਰਲੋਂ ਡਰਦੇ ਨੇ। ਰਾਜਗੁਰੂ ਭਗਤ ਸੁਖਦੇਵ ਖੁਸ਼ੀ ਨਾਲ ਫਾਂਸੀ ਚੜ੍ਹਦੇ ਨੇ। ਰਾਜਗੁਰੂ ਭਗਤ ਸੁਖਦੇਵ ਖੁਸ਼ੀ ਨਾਲ ਫਾਂਸੀ ਚੜ੍ਹਦੇ ਨੇ। ਬਣ ਕੇ ਦੇਸ਼ ਦੇ ਪਿਆਰੇ, ਸੀਸ ਦੇਸ਼ ਉੱਤੋਂ ਵਾਰੇ, ਸਿਰ ਤੇ ਲੱਖਾਂ ਕਸ਼ਟ ਸਹਾਰੇ, ਅੱਗੇ ਹੋ ਕੇ ਮਦਦ ਕਰਦੇ ਨੇ। ਜਿਨ੍ਹਾਂ ਸੀਸ ਮੁਲਕ ਤੋਂ ਵਾਰੇ, ਮਰਨ ਨੂੰ ਮੂਰਲੋਂ ਡਰਦੇ ਨੇ।
ਉਹੀ ਰੁੱਤਾਂ ਸੀ ਵੇ ਤੇਰੇ ਆਉਣ ਦੀਆਂ, ਜਦੋਂ ਲੰਘੀਆਂ ਝੜੀਆਂ ਸਾਉਣ ਦੀਆਂ।
ਵਾਹ, ਬਹੁਤ ਅੱਛੇ।
ਉਦੋਂ ਬੂਰ ਪੈਂਦਾ ਸੀ ਝੜੀਆਂ ਵੇ ਅੱਜ ਪੱਤਾ ਪੱਤਾ ਨਿਸਰ ਗਿਆ, ਵੇ ਹੁਣ ਕਾਹਦਾ ਆਇਆ ਸੱਜਣਾ ਵੇ। ਵੇ ਜਦੋਂ ਤੇਰਾ ਮੇਲਾ ਹਾਏ ਵਿਛੜ ਗਿਆ, ਹੁਣ ਕਾਹਦਾ ਆਇਆ ਸੱਜਣਾ।
ਜਦ ਮੁੜਾਂਗੇ ਘਰੀਂ ਲੰਮੇ ਸਫ਼ਰਾਂ ਦੇ ਬਾਅਦ, ਕਿਸੇ ਸਰਦਲ ਤੇ ਤੇਲ ਚੋਣਾ ਨਹੀਂ, ਕਿਸੇ ਸਰਦਲ ਤੇ ਤੇਲ ਚੋਣਾ ਨਹੀਂ। ਮਿਟ ਗਏ ਜੇ ਬੇਨਾਮ ਪਤੰਗਿਆਂ ਦੇ ਵਾਂਗ, ਮਿਟ ਗਏ ਜੇ ਬੇਨਾਮ ਪਤੰਗਿਆਂ ਦੇ ਵਾਂਗ, ਬੰਦ ਬੂਹੇ ਪਿੱਛੇ ਕਿਸੇ ਰੋਣਾ ਨਹੀਂ, ਬੰਦ ਬੂਹੇ ਪਿੱਛੇ ਕਿਸੇ ਰੋਣਾ ਨਹੀਂ।
ਪਹਿਲੀ ਗੱਲ ਤੇ ਇਹ ਆ ਕਿ ਭਗਤ ਸਿੰਘ ਬੜਾ ਥੋੜਾ ਸਮਾਂ ਸਾਡੇ ਵਿੱਚ ਰਹੇ, ਪਰ ਉਸ ਮਹਾਨ ਸ਼ਖਸੀਅਤ ਨੇ, ਪੰਜਾਬ ਦੇ ਮਹਾਨ ਸਪੂਤ ਨੇ ਜੋ ਹਿੰਦੁਸਤਾਨ ਵਾਸਤੇ ਔਰ ਯੂਥ ਵਾਸਤੇ ਕੰਮ ਕੀਤਾ, ਉਹ ਸਾਰੀ ਆਉਣ ਵਾਲੀਆਂ ਨਸਲਾਂ ਨੂੰ ਯਾਦ ਰਹੇਗਾ ਤੇ ਭਗਤ ਸਿੰਘ ਹਮੇਸ਼ਾ ਨੌਜਵਾਨ ਹੀ ਸਾਡੇ ਸਾਹਮਣੇ ਰਹੇਗਾ। ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪੜ੍ਹੋ, ਵਿਚਾਰੋ, ਜੇ ਤਰਕ ਸੰਗਤ ਹੈ ਤੇ ਮੰਨ ਲਓ, ਜੇ ਤਰਕ ਸੰਗਤ ਨਹੀਂ ਲੱਗਦਾ ਤੇ ਨਾ ਮੰਨੋ। ਤੋ ਇਸ ਕਰਕੇ ਇਸ ਮੌਕੇ ਤੇ ਗੱਲ ਕਰਦਿਆਂ ਮੈਂ ਇਹ ਕਹਿਣਾ ਚਾਹੁੰਦਾ ਕਿ ਭਗਤ ਸਿੰਘ ਜਿੱਡੀ ਮਹਾਨ ਸ਼ਖਸੀਅਤ ਹੈ, ਉਹਦੇ ਬਾਰੇ ਬਹੁਤ ਸਾਰੀਆਂ ਕਹਾਣੀਆਂ, ਲੀਜੈਂਡਸ ਪ੍ਰਚਲਿਤ ਨੇ।
ਬੰਦ ਪਿਆ ਜੋ ਘਰ ਦਾ ਬੂਹਾ, ਦੱਸ ਕਿਸਨੇ ਖੁਲਵਾਉਣਾ ਏ? ਜੇ ਤੂੰ ਨਾ ਆਇਆ ਇਸ ਵੇਲੇ, ਫਿਰ ਹੋਰ ਕਿਸੇ ਕੀ ਆਉਣਾ ਏ? ਜੇ ਤੂੰ ਨਾ ਆਇਆ।
ਉਹਨੂੰ ਕਿਸੇ ਫਰੈਂਡ ਨੇ ਸੁਜੈਸ਼ਨ ਦਿੱਤੀ ਕਿ ਤੇ ਕੰਮ ਤੋਂ ਤੂੰ ਦਸ ਮਿੰਟ ਪਹਿਲਾਂ ਪਹੁੰਚੇਗਾ, ਬਾਕੀ ਬੰਦੇ ਜੇ ਅੱਠ ਵਜੇ ਸ਼ੁਰੂ ਕਰਦੇ ਆ, ਅੱਠ ਵਜੇ ਚ ਪੰਜ ਮਿੰਟ ਤੂੰ ਕੰਮ ਸ਼ੁਰੂ ਪਹਿਲਾਂ ਸ਼ੁਰੂ ਕਰ ਲਿਆ ਕਰ, ਤੇ ਜਦੋਂ ਸਾਰੇ ਜਣੇ ਕੰਮ ਛੱਡ ਜਾਂਦੇ ਆ ਤੂੰ ਪੰਜ ਮਿੰਟ ਬਾਅਦ ਚ ਰਿਹਾ ਕਰ। ਚਲੋ ਜੀ, ਮਹੀਨਾ ਦੋ ਮਹੀਨੇ ਉਹਨੇ ਕੰਮ ਕੀਤਾ, ਅਤਵਾਰ ਬਣ ਗਿਆ। ਉਹਨੂੰ ਸਾਰੇ ਜਣੇ ਉਹਨੂੰ ਕਾਲਾਂ ਆਉਣ ਲੱਗੀਆਂ ਕਿ ਮੇਰੇ ਕੋਲ ਆ ਕੇ ਕੰਮ ਕਰ, ਮੇਰੇ ਕੋਲ ਕੰਮ ਕਰ, ਕਿਉਂਕਿ ਜਿਹੜੀ ਪੰਕਚੁਅਲਿਟੀ ਹੈ ਸਾਡੀ, ਇੱਕ ਪਾਸੇ ਸਾਡੇ ਸ਼ਹੀਦ ਭਗਤ ਸਿੰਘ ਵਰਗੇ।
ਚੂੜੇ ਟੁੱਟ ਗਏ ਪਾਏ ਜੋ ਵਿੱਚ ਬਾਹਾਂ, ਕਿਸੇ ਦਾ ਸੁਹਾਗ ਲੁੱਟਿਆ, ਮਾਵਾਂ ਰੋਂਦੀਆਂ ਮਾਰ ਕੇ ਧਾਹਾਂ, ਕਿਸੇ ਦਾ ਸੁਹਾਗ ਲੁੱਟਿਆ। ਪੰਜ ਦਰਿਆਵਾਂ ਵਾਲੇ ਪਾਣੀ ਹੋ ਗਏ ਘੱਟ ਨੇ, ਵਗਦਾ ਏ ਛੇਵਾਂ ਲੋਕੋ ਦਿਸੇ ਨੱਕੋ ਨੱਕ ਏ। ਵੀਰ ਡੁੱਬ ਗਏ, ਵੀਰ ਡੁੱਬ ਗਏ, ਤੋੜ ਗਏ ਬਾਹਾਂ, ਕਿਸੇ ਦਾ ਸੁਹਾਗ ਲੁੱਟਿਆ, ਮਾਵਾਂ ਰੋਂਦੀ।
ਸ਼ਹੀਦ ਭਗਤ ਸਿੰਘ ਨੂੰ ਦੇਸ਼ ਅੱਜ ਤੱਕ ਕਦੇ ਨਾ ਭੁੱਲਿਆ, ਜਿਸ ਵੀਰ ਨੇ ਵਤਨ ਖਾਤਰ ਪਤਾ ਨਹੀਂ ਕੀ ਕੀ ਝੱਲਿਆ। ਦੇਸ਼ ਦੀ ਸ਼ਾਨ ਲਈ ਹੋਇਆ ਉਹ ਕੁਰਬਾਨ ਸੀ, ਹੱਸਦੇ ਹੱਸਦੇ ਦੇ ਗਿਆ ਉਹ ਜੀਵਨ ਦਾ ਬਲੀਦਾਨ ਸੀ। ਮਰਦੇ ਮਰਦੇ ਸਭ ਨੂੰ ਉਹ ਜਿੰਦਾ ਦਿਲ ਬਣਾ ਗਿਆ, ਦੇਸ਼ ਲਈ ਇੰਜ ਮਰ ਮਿਟਣਾ ਸਾਨੂੰ ਉਹ ਸਿਖਾ ਗਿਆ। ਛੋਟੀ ਉਮਰ ਦਾ ਵੀਰ ਉਹ ਪੂਰੀ ਦੁਨੀਆ ਤੇ ਛਾ ਗਿਆ ਸੀ, ਹੱਸਦੇ ਹੱਸਦੇ ਦੇਸ਼ ਦੀ ਖਾਤਰ ਉਸਨੇ ਮੌਤ ਨੂੰ ਗਲੇ ਲਗਾਇਆ ਸੀ।
ਰੋ ਰੋ ਕੇ ਆਖੇ ਧਰਤ ਮਾਲਵੇ ਦੁਆਬੇ ਮਾਝੇ ਦੀ, ਅੱਜ ਲੋੜ ਹੈ ਦੇਸ਼ ਭਗਤ ਸਿੰਘ ਤੇ ਵੀਰ ਸਰਾਭੇ ਦੀ। ਰੋ ਰੋ ਕੇ ਆਖੇ ਧਰਤ ਮਾਲਵੇ ਦੁਆਬੇ ਮਾਝੇ ਦੀ, ਅੱਜ ਲੋੜ ਹੈ ਦੇਸ਼ ਭਗਤ ਸਿੰਘ ਤੇ ਵੀਰ ਸਰਾਭੇ ਦੀ। ਹੁਣ ਲੋੜ ਹੈ ਦੇਸ਼ ਭਗਤ ਸਿੰਘ ਤੇ ਵੀਰ ਸਰਾਭੇ ਦੀ। ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ, ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਬੇਰੁਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ, ਵੇਚ ਜ਼ਮੀਨਾਂ ਰੋਟੀ ਲੱਭਣ ਜਹਾਜ਼ੇ ਚੜ੍ਹ ਚੱਲੀ। ਹੱਟ ਘੇਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ, ਹੱਟ ਘੇਰ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ।
ਜਦੋਂ ਗਈ ਸ਼ਹੀਦਾਂ ਦੇ ਪੈਣ ਰਸੇ, ਰਸੇ ਉਦੋਂ ਗੁਲਾਮੀ ਦੇ ਟੁੱਟਦੇ ਨੇ। ਉਹ ਜਦੋਂ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ, ਅੱਖ ਅੱਖ ਚੋਂ ਅਥਰੂ ਫੁੱਟਦੇ ਨੇ।
ਬਹੁਤ ਅੱਛਾ।
ਭਾਗਾਂ ਵਾਲਿਆ ਆਸ਼ਿਕਾ ਭਗਤ ਸਿੰਘਾ, ਤੇਰੇ ਇਸ਼ਕ ਤੋਂ ਵਾਰੇ ਮੈਂ ਜਾ ਅੜਿਆ। ਧੰਨ ਇਸ਼ਕ ਤੇਰਾ, ਧੰਨ ਸਿਦਕ ਤੇਰਾ, ਧੰਨ ਤੇਰਾ ਸੁਭਾਗੜਾ ਨਾ ਅੜਿਆ। ਪਿਆਰੇ ਵਤਨ ਦਾ ਨਾ ਤੂੰ ਅਮਰ ਕੀਤਾ, ਤਾਈਓ ਨਾਂ ਤੇਰਾ ਜੱਗ ਤੇ ਅਮਰ ਹੋਇਆ। ਉਹ ਫਾਂਸੀ ਚੜ੍ਹਨ ਲੱਗਾ ਤੂੰ ਤੇ ਹੱਸਦਾ ਸੈਂ, ਉਦੋਂ ਜ਼ੁਲਮ ਰੋਇਆ ਤੇ ਉਦੋਂ ਜਬਰ ਰੋਇਆ। ਛੇਤੀ ਕਰ ਫਾਂਸੀ ਨੂੰ ਹੁਲਾਰਾ ਦੇ ਜਲਾਦਾ, ਛੇਤੀ ਕਰ ਫਾਂਸੀ ਨੂੰ ਹੁਲਾਰਾ ਦੇ ਜਲਾਦਾ। ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ। ਵਤਨਾਂ ਲਈ ਜੂਝਦੇ ਜੋ ਜ਼ਿੰਦਗੀ ਨੂੰ ਮੌਤ ਨਾਲ, ਵਤਨਾਂ ਲਈ ਜੂਝਦੇ ਜੋ ਜ਼ਿੰਦਗੀ ਨੂੰ ਮੌਤ ਨਾਲ, ਹੱਸ ਹੱਸ ਦਿੰਦੇ ਪਰਨਾ, ਹੱਸ ਹੱਸ ਦਿੰਦੇ ਪਰਨਾ। ਛੇਤੀ ਕਰ ਫਾਂਸੀ ਨੂੰ ਹੁਲਾਰਾ ਦੇ ਜਲਾਦਾ, ਛੇਤੀ ਕਰ ਫਾਂਸੀ ਨੂੰ ਹੁਲਾਰਾ ਦੇ ਜਲਾਦਾ। ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ, ਸਾਡੇ ਮਨ ਕੁਰਬਾਨੀਆਂ ਦਾ ਚਾਅ।
ਉਹ ਕਹਿੰਦੇ ਗੋਰਿਆ ਮੁਕੱਦਮਾ ਕਰਿਆ, ਕਹਿੰਦੇ ਗੋਰਿਆ ਗੋਰਿਆ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਵੀ ਦਫਾ ਲਾ ਕੇ, ਲਾ ਕੇ ਸੀ ਤਿੰਨ ਸੌ ਦੋ ਦੀ ਤੇ ਫਾਂਸੀ ਵਾਲੀ ਸਜ਼ਾ ਕਰਤੀ ਵੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ ਤੇ ਸੁਣ ਸੁਣ ਬੋਲੇ ਸੂਰਮਾ ਮੱਖਣਾ ਮੱਖਣਾ, ਉਹ ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਅੱਕਣਾ। ਉਹ ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ, ਹਾਂ ਕਾਤ ਨੂੰ ਜਦੋਂ ਮਾਂ ਆਈ ਸੈਂਟਰ ਲਾਹੌਰ ਜੇਲ੍ਹ ਪਿੱਛੇ ਸਿੰਘਾਂ ਦੇ, ਸਿੰਘਾਂ ਦੇ ਭਗਤ ਸਿੰਘ ਦੇਖ ਕੇ ਅੱਖੀਆਂ ਤੋਂ ਪਾਣੀ ਆ ਗਿਆ ਵੀ ਦੇਖ ਮਾਂ ਨੂੰ, ਉਹ ਦੇਖ ਮਾਂ ਨੂੰ ਭਗਤ ਸਿੰਘ ਬੋਲਿਆ ਬਈ ਦੇਖ ਮਾਂ ਨੂੰ।
ਲਿਖਾਰੀ ਸਭਾ ਵੱਲੋਂ ਭਗਤ ਸਿੰਘ ਦੇ ਬਾਰੇ ਪ੍ਰੋਗਰਾਮ ਕਰਨਾ, ਭਗਤ ਸਿੰਘ ਦਾ ਜਨਮ ਦਿਨ ਮਨਾਉਣਾ ਇੱਕ ਬਹੁਤ ਵਧੀਆ ਉਪਰਾਲਾ ਆ।
ਕਿਉਂਕਿ ਸਾਨੂੰ ਭਗਤ ਸਿੰਘ ਇੱਕ ਖਾੜਕੂ ਵਜੋਂ ਹੀ ਦੱਸਿਆ ਗਿਆ, ਜਦ ਕਿ ਭਗਤ ਸਿੰਘ ਇੱਕ ਬਹੁਤ ਵਧੀਆ ਵਿਦਵਾਨ ਤੇ ਲਿਖਾਰੀ ਤੇ ਕਵੀ ਵੀ ਸੀਗਾ। ਭਗਤ ਸਿੰਘ ਦਾ ਉਹ ਪੱਖ ਸਾਡੇ ਤੋਂ ਛੁਪਾਇਆ ਗਿਆ, ਉਹਦੇ ਖਾੜਕੂ ਹੋਣ ਵਾਲਾ ਪੱਖ ਉਭਾਰਿਆ ਗਿਆ। ਜਿਸ ਵਕਤ ਭਗਤ ਸਿੰਘ ਨੂੰ ਫਾਂਸੀ ਦਿੱਤੀ ਜਾਣੀ ਸੀ ਤਾਂ ਉਦੋਂ ਉਹ ਕਿਤਾਬ ਪੜ੍ਹ ਰਿਹਾ ਸੀ, ਪਰ ਭਗਤ ਸਿੰਘ ਦੀ ਹੱਥ 'ਚ ਕਿਤਾਬ ਵਾਲੀ ਫੋਟੋ ਦੇਖੀ ਕਿਸੇ ਨੇ? ਹੱਥ 'ਚ ਪਿਸਤੌਲ ਫੜੇ ਵਾਲੀ ਫੋਟੋ ਤਾਂ ਮਿਲ ਜਾਊਗੀ, ਪਰ ਭਗਤ ਸਿੰਘ ਦੀ ਹੱਥ 'ਚ ਕਿਤਾਬ ਫੜੇ ਵਾਲੀ ਫੋਟੋ ਨਹੀਂ ਤੁਹਾਨੂੰ ਮਿਲਣੀ। ਤੇ ਉਹ ਕਿਉਂਕਿ ਮੈਨੂੰ ਲੱਗਦਾ ਕਿ ਇਹ ਇੱਕ ਕਿਸੇ ਜਾਣਬੁੱਝ ਕੇ, ਕਿਸੇ ਸਾਜ਼ਿਸ਼ ਦੇ ਤਹਿਤ ਇੱਕ ਉਸ ਚੀਜ਼ ਨੂੰ ਉਭਾਰਿਆ ਜਾ ਰਿਹਾ ਜਿਹੜੀ ਸਾਡੀ ਵਿਦਵਤਾ ਵਾਲਾ ਸਾਡਾ ਪੱਖ ਆ, ਉਹਨੂੰ ਛੁਪਾਇਆ ਜਾਂਦਾ। ਮੈਂ ਇਹਦੇ ਨਾਲ ਮਿਲਦੀਆਂ ਜੁਲਦੀਆਂ ਦੋ ਤਿੰਨ ਕੁ ਉਦਾਹਰਣਾਂ ਤੁਹਾਨੂੰ ਦੇਣੀਆਂ ਚਾਹੁੰਦਾ, ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਦੁਨੀਆ ਦੀਆਂ ਜਿਹੜੀਆਂ ਸਭ ਤੋਂ ਮਸ਼ਹੂਰ ਪੁਰਾਣੀਆਂ ਯੂਨੀਵਰਸਿਟੀਆਂ ਸੀਗੀਆਂ ਦੋ, ਇੱਕ ਪੰਜਾਬ 'ਚ ਸੀਗੀ, ਉਹਨੂੰ ਨਹੀਂ ਉਭਾਰਿਆ ਜਾਂਦਾ। ਜਿਹੜੀਆਂ ਦੋ ਤਕਸ਼ਲਾ ਤੇ ਨਾਲੰਦਾ ਸੀਗੀਆਂ, ਇੱਕ ਬਿਹਾਰ ਸੀ, ਇੱਕ ਪੰਜਾਬ ਸੀ, ਉਹ ਹੁਣ ਪਾਕਿਸਤਾਨ ਵਾਲੇ ਪੰਜਾਬ ਵਿੱਚ ਚਲੀ ਗਈ ਆ। ਸਾਡੇ ਉਸ ਪੱਖ ਨੂੰ ਨਹੀਂ ਉਭਾਰਿਆ ਜਾਂਦਾ। ਤੇ ਦੁਨੀਆ ਦੀ ਸਭ ਤੋਂ ਪਹਿਲੀ ਕਿਤਾਬ ਪੰਜਾਬ ਦੀ ਧਰਤੀ ਤੇ ਰਚੀ ਗਈ।
ਉਹਨਾਂ ਦੀ ਰੈਵੋਲੂਸ਼ਨਰੀ ਮੂਵਮੈਂਟ ਨੂੰ ਬੜਾ ਡਾਊਨ ਕਰਦੇ ਨੇ। ਅਗਰ ਕਰ ਭਗਤ ਸਿੰਘ ਦੇ ਪਰਪਸ ਸਾਨੇ ਅਚੀਵ ਕੀਤਾ ਹੁੰਦਾ ਇੰਡੀਆ 'ਚ, ਤੇ ਅੱਜ ਅਸੀਂ ਅਮਰੀਕਾ 'ਚ ਰੋਜ਼ੀ ਕਮਾਉਣ ਲਈ ਬੈਠੇ ਨਾ ਹੁੰਦੇ, ਅਸੀਂ ਐਜੂਕੇਸ਼ਨ ਲਈ ਇੱਧਰ ਆਏ ਹੁੰਦੇ, ਅਸੀਂ ਚਲੇ ਜਾਂਦੇ। ਸਾਨੂੰ ਅਮਰੀਕਾ ਆਉਣ ਦੀ ਲੋੜ ਨਹੀਂ ਸੀ ਅਗਰ ਭਗਤ ਸਿੰਘ ਦਾ ਗੋਲ ਅਸੀਂ ਪੰਜਾਬ ਵਿੱਚ ਸੇ ਪੂਰਾ ਕੀਤਾ ਹੁੰਦਾ। ਤੇ let's be very honest, ਸਾਨੂੰ ਉਹਨਾਂ ਨਾਲ ਬੜਾ ਫੇਅਰ ਹੁੰਦਾ ਹੈ। ਮੈਨੂੰ ਰਾਤ ਕੱਲ ਰਾਤ ਮੈਂ ਗਿਆ ਸਾਂ ਤੇ ਮੈਨੂੰ ਇੰਨਾ ਖਿਆਲ ਆਇਆ ਭਗਤ ਸਿੰਘ ਦਾ, ਬਾਈ ਦਾ ਵੇ, ਕਿਉਂਕਿ ਮੈਨੂੰ ਪਤਾ ਸੀ ਕਿ ਅੱਜ ਇਹਨਾਂ ਦੀ ਗੈਦਰਿੰਗ ਹੋ ਰਹੀ ਹੈ। ਤੋ ਇੱਥੇ ਤੁਹਾਨੂੰ ਪਤਾ ਹੈ ਕੋਈ ਚੌਧਰੀ ਸਾਹਿਬ ਹਨ ਜਿਹੜੇ ਕਿ ਉੱਥੇ ਉੱਥੇ ਜਿਹੜੀ ਇਮੀਗ੍ਰੇਸ਼ਨ ਦੀ ਜਿਹੜੀ ਫੈਸਿਲਿਟੀ ਹੈ ਟਕੋਮਾ 'ਚ, ਉਹਨਾਂ ਨੂੰ ਫੜ ਲਿਆ ਉਹਨਾਂ ਨੇ ਤੇ ਬੰਦ ਕੀਤਾ ਸੀ, ਤੇ ਮੈਂ ਉਹਨਾਂ ਨੂੰ ਮਿਲਣ ਗਿਆ।
ਤੇ ਥੋੜ੍ਹੀ ਜਿਹੀ ਮੈਂ ਰੋਸ਼ਨੀ ਪਾਉਣਾ ਚਾਹੁੰਦਾ ਵਾ, ਕਿਉਂਕਿ ਮੈਂ ਸਿਆਲਕੋਟ ਦਾ ਵਾ ਤੇ ਮੇਰੇ ਨਾਨਕੇ ਲਾਇਲਪੁਰ ਦੇ ਨੇ, ਸਾਨੂੰ ਲਾਇਲਪੁਰੀਏ ਵੀ ਕਹਿੰਦੇ ਨੇ। ਤੇ ਲਾਇਲਪੁਰ ਦਾ ਮੈਂ ਤੁਹਾਨੂੰ ਮਾਹੌਲ ਦੱਸਣਾ ਚਾਹੁੰਦਾ ਵਾ ਕਿ ਕਿੱਥੇ ਭਗਤ ਸਿੰਘ ਜੀ ਪੈਦਾ ਹੋਏ, ਉਹਨਾਂ ਲੋਕਾਂ ਦਾ ਮਜ਼ਾਜ ਕਿਹੋ ਜਿਹਾ, ਉਹਨਾਂ ਲੋਕਾਂ ਦੀ ਸੋਚ ਕਿਹੋ ਜਿਹੀ ਹੈ, ਬਹਿਣੀ ਕਿਹੋ ਜਿਹੀ, ਉੱਠਣੀ ਕਿਹੋ ਜਿਹੀ, ਖਾਣਾ ਕਿਹੋ ਜਿਹਾ, ਗੱਲਬਾਤ ਕਿਹੋ ਜਿਹੀ। ਉਹ ਇੰਨੇ ਕੁ ਸਿਆਣੇ ਨੇ ਕਿ ਜਿਹਦਾ ਕੋਈ ਹਿਸਾਬ ਨਹੀਂ, ਬਹੁਤ ਜ਼ਿਆਦਾ।
ਕਿ ਐਡਾ ਮੇਰਾ ਪੁੱਤਰ ਇੰਜ ਨਾ ਕਰ, ਕਿੱਥੇ ਚੱਲਿਆ, ਇੱਧਰ ਆ, ਏਦਾਂ ਚੱਲਿਆ। ਯਾਨੀ ਕਿ ਬੜੀ ਮਿੱਠੀ ਜ਼ਬਾਨ ਹੈ, ਮਜ਼ਾਜ ਉਹਨਾਂ ਦਾ ਬੜਾ ਹੈ। ਉਹ ਲੋਕ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ, ਤੁਸੀਂ ਕਹਿ ਲਓ, ਪੰਜਾਬੀ 'ਚ ਦੂਸਰਾ ਲਫ਼ਜ਼ ਕਹਿ ਲਓ, ਜੁਗਤਬਾਜ਼ ਬਹੁਤ ਜ਼ਿਆਦਾ ਨੇ। ਈਵਨ ਕਿ ਉੱਥੋਂ ਦੀਆਂ ਮਾਈਆਂ, ਸਾਡੀਆਂ ਜਿਹੜੀਆਂ ਮਾਵਾਂ ਨੇ, ਉਹ ਬੜਾ ਸੋਹਣਾ ਮਜ਼ਾਜ ਉਹਨਾਂ ਦੇ ਵਿੱਚ ਗੱਲ ਕਰਨ ਦਾ। ਉਹ ਕਈ ਵਾਰੀ ਕੋਈ ਮਾਂ ਬੈਠੀ ਹੋਵੇ ਨਾ ਤੇ ਉਹ ਕੋਈ ਆ ਗਿਆ ਮੇਰੇ ਜਿਹਾ, ਕਹਿੰਦਾ, "ਮਾਂ ਜੀ, ਇਹ ਕੱਚੀ ਬਸਤੀ ਹੈ।" ਕੱਚੀ ਬਸਤੀ ਉੱਥੇ ਹੈ ਵੀ ਉਹਦਾ ਨਾਂ ਹੈ। ਉਹ ਕਹਿੰਦੀ ਹੈ, "ਪੁੱਤਰ, ਮੈਨੂੰ ਤੇ ਪਤਾ ਨਹੀਂ, ਸਿਰ ਮਾਰ ਕੇ ਵੇਖ ਲੈ, ਕੱਚੀ ਹੈ ਕਿ ਪੱਕੀ ਹੈ।" ਤੇ ਉਹ ਲੋਕੀ ਬੜੇ ਸਿਆਣੇ ਨੇ, ਯਾਨੀ ਕਿ ਬਹੁਤ ਸਿਆਣੇ ਨੇ ਇੱਥੇ ਭਗਤ ਸਾਹਿਬ ਦਾ। ਤੇ ਮੈਂ ਨਾਨਕੇ ਜਾਣਾ ਕਰਨਾ।
ਕਿਸੇ ਦੀ ਨਾ ਹਿੰਮਤ ਮੰਨੇ, ਭਾਵੇਂ ਉਮਰਾਂ ਤੋਂ ਕੱਚੇ, ਸੱਚੇ ਯੋਧੇ ਉਹ ਚਾਰ ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਪਿਆਰੇ ਲਾਲ ਸੀ। ਇੱਕ ਜੀਤ ਨਾ ਜਾਵੇ ਦਿੱਤਿਆ, ਦੂਜਾ ਜੁਝਾਰੂ ਸਿੰਘ ਜੁਝਾਰ, ਦਸ ਲੱਖ ਦੀ ਗਿਣਤੀ ਤੋਂ ਡਰੇ ਨਾ, ਭਾਵੇਂ ਸਿੰਘ ਗਿਣਤੀ ਦੇ ਚਾਲੀ ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਲਾਡ ਪਿਆਰੇ ਸੀ। ਗੁਰੂ ਪਿਤਾ ਮੁਸਕਰਾ ਰਹੇ, ਪੁੱਤ ਦੋ ਅੱਜ ਜੰਗ ਨੂੰ ਜਾ ਰਹੇ, ਇੱਕ ਸਤਾਰਾਂ ਦਾ ਇੱਕ ਤੇਰਾਂ ਦਾ, ਲਲਕਾਰ ਕੇ ਮੌਤ ਡਰਾ ਰਹੇ। ਜਿਸ ਯੁੱਧ ਦੀ ਮੈਂ ਗੱਲ ਕਰਾਂ, ਉਹਦਾ ਸੰਨ ਸਤਾਰਾਂ ਸੌ ਚਾਰ ਸੀ। ਗੱਲ ਕਰਾਂ ਜਿਨ੍ਹਾਂ ਦੀ, ਉਹ ਗੁਰੂ ਦੇ ਪਿਆਰੇ ਲਾਲ ਸੀ।
ਬਹੁਤ ਅੱਛੇ।
ਧਰਤੀ ਖੂਨ ਨਾਲ ਰੰਗ ਗਈ, ਤੀਰਾਂ ਨਾਲ ਅੰਬਰ ਫਟ ਗਿਆ, ਮੁਗਲਾਂ ਨੂੰ ਮੌਤ ਵੀ ਦਿਖ ਰਹੀ, ਅਜੀਤ ਜੋ ਜੰਗ ਅਜੀਤ ਜੋ ਜੰਗੇ ਡਟ ਗਿਆ। ਦਿੱਤੀ ਸਲਾਮੀ ਚਮਕੌਰ ਨੂੰ ਜੰਗ ਜੋ, ਬੇਅੰਤ ਫੱਟਾਂ ਨਾਲ ਹੋਏ ਸ਼ਹੀਦ ਜੋ ਆਪ ਸੀ। ਗੱਲ ਕਰਾਂ ਜਿਨ੍ਹਾਂ ਦੀ।
ਬਾਹੀਆ, ਬਾਈ ਪਿੰਡਾਂ ਦਾ ਇੱਕ ਸਮੂਹ ਜਿਹੜੇ ਕਿ ਸਿੱਧੂ ਗੋਤ ਨਾਲ ਸੰਬੰਧਿਤ ਅੱਜ ਕੱਲ੍ਹ ਬਠਿੰਡੇ ਜ਼ਿਲ੍ਹੇ 'ਚ। ਬੜੀ ਵਿਲੱਖਣ ਸ਼ਖਸੀਅਤ ਭੈਣ ਜੀ ਦਾ ਸੰਬੰਧ ਬਾਈਏ ਨਾਲ। ਔਰ ਬਾਈਏ ਵਾਲੇ ਆਪਣੇ ਗੋਤ ਨਾਂ ਨਾਲ ਸਿੱਧੂ ਘੱਟ ਲਿਖਦੇ ਆ, ਬਾਈਆ ਜ਼ਿਆਦਾ ਲਿਖਦੇ ਆ, ਭਾਵੇਂ ਕਿਸੇ ਜਾਤ ਬਰਾਦਰੀ ਦਾ ਹੋਵੇ। ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਸੀ, ਮੋਗਾ ਤਹਿਸੀਲ ਦੀ ਸਬ ਤਹਿਸੀਲ ਸੀ। ਆਸੇ ਪਾਸੇ ਰਿਆਸਤਾਂ ਨਾਲ ਘਿਰੀ ਸੀ, ਇੱਕ ਪਾਸੇ ਪਟਿਆਲਾ, ਇੱਕ ਪਾਸੇ ਨਾਭਾ, ਇੱਕ ਪਾਸੇ ਸੰਗਰੂਰ। ਤੇ ਜਦੋਂ ਕਿਸੇ ਪਿੰਡ 'ਚ ਮੇਲਾ ਵਗੈਰਾ ਹੁੰਦਾ, ਡਾਂਗ ਵੀ ਖੜਕ ਜਾਂਦੀ ਸੀ, ਅਗਲੇ ਦੀ ਲੱਤ ਬਾਂਹ ਤੋੜ ਕੇ ਭੱਜ ਜਾਂਦੇ ਪਟਿਆਲਾ ਰਿਆਸਤ ਵਿੱਚ। ਨਾਭੇ ਵਾਲੀ ਪੁਲਿਸ ਉੱਥੇ ਜਾ ਨਹੀਂ ਸਕਦੀ ਸੀ, ਪੰਜਾਬ ਦੀ ਪੁਲਿਸ ਨਹੀਂ ਜਾ ਸਕਦੀ ਸੀ, ਉਹ ਭੱਜ ਜਾਂਦੇ ਸੀ। ਹੋਰ ਤਾਂ ਹੋਰ ਜਿਣਸ ਵੀ ਵੇਚਣ ਵਾਸਤੇ ਉਹਨਾਂ ਨੂੰ ਉੱਥੇ ਹੀ ਵੇਚਣੀ ਪੈਂਦੀ ਸੀ, ਕਿਸੇ ਰਿਆਸਤ ਵਿੱਚ ਜਾ ਕੇ ਜਿਣਸ ਨਹੀਂ ਵੇਚ ਸਕਦੇ। ਈਵਨ ਜੇ ਕੋਈ ਰਾਜਾ ਵੀ ਜਾਂਦਾ ਸੀ ਨਾ ਦੂਜੀ ਰਿਆਸਤ ਵਿੱਚ, ਉਹਨੂੰ ਪਰਮਿਸ਼ਨ ਲੈਣੀ ਪੈਂਦੀ ਸੀ। ਮਲੇਰਕੋਟਲੇ ਤੋਂ ਨਾਭੇ ਜਾਣ ਵਾਸਤੇ ਇੱਕ ਪਿੰਡ ਦੁਰਦੀ ਆਉਂਦਾ, ਜਿਹੜਾ ਪਟਿਆਲਾ ਰਿਆਸਤ ਵਿੱਚ ਸੀ। ਜਦੋਂ ਨਵਾਬ ਜਾਂਦਾ ਹੁੰਦਾ ਸੀ ਮਲੇਰਕੋਟਲੇ ਦਾ ਨਾਭੇ ਵਾਲੇ ਰਾਜੇ ਨੂੰ ਮਿਲਣਾ, ਤੇ ਪਹਿਲਾਂ ਪਟਿਆਲੇ ਵਾਲਿਆਂ ਤੋਂ ਪਰਮਿਸ਼ਨ ਲੈਂਦਾ ਸੀ।
ਪੁੱਛਦਾ ਸੀ ਤੇਥੋਂ ਅੱਲਾ ਨੀ ਵੇ ਰੱਖਣਾ, ਕਿੱਥੇ ਮੇਰੇ ਪੇਕੇ ਤੈਨੂੰ ਪਿੰਡ ਦੱਸਣਾ। ਪੁੱਛਦਾ ਸੀ ਤੇਥੋਂ ਅੱਲਾ ਨੀ ਵੇ ਰੱਖਣਾ, ਕਿੱਥੇ ਮੇਰੇ ਪੇਕੇ ਤੈਨੂੰ ਪਿੰਡ ਦੱਸਣਾ। ਗੱਡੀ ਦੀ ਵੇ ਲਾਈਨ ਦੇ ਕਿਨਾਰੇ ਝਾੜੀਆਂ, ਗੱਡੀ ਦੀ ਵੇ ਲੈਨ ਦੇ ਕਿਨਾਰੇ ਝਾੜੀਆਂ, ਜਿੱਥੋਂ ਸੱਚੇ ਰੱਬ ਨੂੰ ਮੈਂ ਵਾਜਾਂ ਮਾਰੀਆਂ। ਲੈਨ ਦੀ ਗੱਡੀ ਦੀ ਵੇ ਲੈਨ ਦੇ ਕਿਨਾਰੇ ਝਾੜੀਆਂ, ਜਿੱਥੋਂ ਸੱਚੇ ਰੱਬ ਨੂੰ ਮੈਂ ਵਾਜਾਂ ਮਾਰੀਆਂ। ਰੱਬ ਜੱਟ ਬੌੜਿਆ ਲੱਗੀ ਨਾ ਬਿੰਦ ਵੇ, ਰੱਬ ਜੱਟ ਬੌੜਿਆ ਲੱਗੀ ਨਾ ਬਿੰਦ ਵੇ, ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ, ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ, ਕਿੰਨਾ ਸੋਹਣਾ ਮੇਰੇ ਪੇਕਿਆਂ ਦਾ ਪਿੰਡ ਵੇ। ਜੰਮਦੀ ਨੂੰ ਮਾਂ ਮੇਰੀ ਇੱਥੇ ਛੱਡ ਗਈ, ਇੱਥੋਂ ਜਾਂਦੇ ਰਾਹੀ ਨੂੰ ਵੇ ਮੈਂ ਲੱਭ ਗਈ। ਜੰਮਦੀ ਨੂੰ ਮਾਂ ਮੇਰੀ ਇੱਥੇ ਛੱਡ ਗਈ, ਇੱਥੋਂ ਜਾਂਦੇ ਰਾਹੀ ਨੂੰ।
ਪਾਸੇ ਹਰਮੰਦਰ, ਇੱਕ ਪਾਸੇ ਨਨਕਾਣਾ ਏ, ਬੜੀ ਚਿਰਾਂ ਤੋਂ ਮੰਨੀ ਬੈਠੇ ਤੇਰਾ ਭਾਣਾ ਏ। ਜੇ ਸਮੇਂ ਦੀਆਂ ਮਾੜੀਆਂ, ਜੇ ਸਮੇਂ ਦੀਆਂ ਮਾੜੀਆਂ ਸਰਕਾਰਾਂ ਨਾ ਹੁੰਦੀਆਂ, ਅੱਜ ਬਾਰਡਰਾਂ ਉੱਤੇ ਕੰਡਿਆਂ ਵਾਲੀਆਂ ਤਾਰਾਂ ਨਾ ਹੁੰਦੀਆਂ। ਅੱਜ ਬਾਰਡਰਾਂ ਉੱਤੇ ਕੰਡਿਆਂ ਵਾਲੀਆਂ ਤਾਰਾਂ ਨਾ ਹੁੰਦੀਆਂ। ਹਿੰਦੂ ਮੁਸਲਮ ਸਿੱਖ, ਹਿੰਦੂ ਮੁਸਲਮ ਸਿੱਖ ਤਾਂ ਆਪਸ ਵਿੱਚ ਹੀ ਲੜਿਆ ਏ। ਹੁਣ ਦੱਸੋ ਅੱਜ ਤੱਕ ਜੇ ਕਿਸੇ ਲੀਡਰ ਦਾ ਪੁੱਤ ਮਰਿਆ ਏ? ਹੁਣ ਦੱਸੋ ਅੱਜ ਤੱਕ ਜੇ ਕਿਸੇ ਲੀਡਰ ਦਾ ਪੁੱਤ ਮਰਿਆ ਏ? ਹੋ ਜੇ ਕਹਿੰਦੇ ਕੋਝੀਆਂ, ਜੇ ਕੋਝੀਆਂ ਸਾਡੇ ਨਾਲ ਕੀਤੀਆਂ ਖਾਰਾਂ ਨਾ ਹੁੰਦੀਆਂ, ਅੱਜ ਬਾਰਡਰਾਂ ਉੱਤੇ ਕੰਡਿਆਂ ਵਾਲੀਆਂ ਤਾਰਾਂ ਨਾ ਹੁੰਦੀਆਂ। ਅੱਜ।
ਆ ਮੇਰਾ ਕੋਈ ਨਹੀਂ ਬਿਨ ਤੇਰਿਆ, ਚਰਨਾਂ ਚ ਤੇਰੇ ਰੱਖਿਆ ਸਰ ਬਾਬਾ, ਚਰਨਾਂ ਚ ਤੇਰੇ ਰੱਖਿਆ ਸਰ ਬਾਬਾ, ਮਿਹਰ ਕਰ ਬਾਬਾ, ਮਿਹਰ ਕਰ ਬਾਬਾ, ਮਿਹਰ ਕਰ ਬਾਬਾ, ਮਿਹਰ ਕਰ।
ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਪ੍ਰੋਗਰਾਮ ਦੀਆਂ ਬਹੁਤ ਬਹੁਤ ਵਧਾਈਆਂ। ਸਿਆਟਲ ਜਿਹੜਾ ਕਿ ਗਦਰ ਪਾਰਟੀ ਦਾ ਰਿਹਾ ਹੈ, ਗਦਰ ਪਾਰਟੀ ਦਾ ਆਜ਼ਾਦੀ ਤੇ ਬਰਾਬਰੀ ਦਾ ਸੁਪਨਾ ਇੱਥੇ ਹੀ ਰਹਿ ਗਿਆ ਸੀ, ਜਿਸ ਨੇ ਅੱਗੇ ਸ਼ਹੀਦ ਭਗਤ ਸਿੰਘ ਨੂੰ ਪ੍ਰੇਰਿਤ ਕੀਤਾ ਔਰ ਤੁਸੀਂ ਮਤਲਬ ਇਸ ਜਗ੍ਹਾ ਤੋਂ ਪੰਜਾਬੀ ਲਿਖਾਰੀ ਸਭਾ ਵੱਲੋਂ ਇਹ ਦਿਨ ਮਨਾ ਰਹੇ ਹੋ, ਬਹੁਤ ਬਹੁਤ ਵਧਾਈਆਂ। ਅੱਜ ਦੇ ਯੁੱਗ ਵਿੱਚ ਜਦੋਂ ਕਿ ਪੂਰਾ ਅੰਤਰਰਾਸ਼ਟਰੀ ਸਿਸਟਮ ਬਦਲ ਰਿਹਾ ਹੈ, ਭਗਤ ਸਿੰਘ ਦੇ ਵਿਚਾਰ ਬਹੁਤ ਰੈਲੇਵੈਂਟ ਨੇ। ਉਹਨਾਂ ਨੂੰ ਵਿਚਾਰ ਕੇ ਆਪਣੇ ਲਿਖਤਾਂ ਵਿੱਚ ਅਤੇ ਆਪਣੇ ਮਤਲਬ ਜੀਵਨ ਵਿੱਚ ਉਤਾਰਨਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਨਾਅਰਾ ਦੇ ਰਿਹਾ, ਜਿਹੜਾ ਐਕਚੁਅਲੀ ਉਹਨਾਂ ਨੇ ਗਦਰ ਪਾਰਟੀ ਤੋਂ ਅੱਗੇ ਸੰਪੂਰਨ ਕੀਤਾ ਸੀ, ਕਿਉਂਕਿ ਗਦਰ ਪਾਰਟੀ ਨੇ ਕਿਹਾ ਸੀ ਕਿ ਸਾਨੂੰ ਇਹ ਸਮਝਣਾ ਚਾਹੀਦਾ।